ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਧਨੀ ਰਾਮ ਚਾਤ੍ਰਿਕ ਜੀ ਦੀ ਆਜ਼ਾਦੀ ਸਿਰਲੇਖ ਦੇ ਨਾਮ ਹੇਠ ਦਰਜ ਰੁਬਾਈ ਨੂੰ ਪੜ੍ਹ ਚੁੱਕੇ ਹਾਂ ਤੇ ਹੁਣ ਅਸੀਂ ਉਹਨਾਂ ਦੀ ਤਿੰਨ ਸਿਰਲੇਖ ਦੇ ਅੰਦਰ ਹਾਏ ਨਾ ਤੋੜੀਂ ਵੇ ਦਿਲ ਮੇਰਾ ਕਵਿਤਾ ਨੂੰ ਪੜ੍ਹਨ ਜਾ ਰਹੇ ਹਾਂ। ਇਸ ਕਵਿਤਾ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਜੋ ਸੰਦੇਸ਼ ਦੇਣਾ ਚਾਹ ਰਹੇ ਨੇ, ਉਹ ਸੰਦੇਸ਼ ਕੀ ਹੈ ਕਿ ਵਿਅਕਤੀ ਨੂੰ, ਮਨੁੱਖ ਨੂੰ ਕਿਸੇ ਦਾ ਦਿਲ ਜਿਹੜਾ ਹੈ ਉਹ ਨਹੀਂ ਤੋੜਨਾ ਚਾਹੀਦਾ, ਕਿਉਂਕਿ ਉਹ ਕਹਿੰਦੇ ਨੇ ਕਿ ਦਿਲ ਜਿਹੜਾ ਉਹ ਪਾਕ ਪਵਿੱਤਰ ਹੈ, ਪਿਆਰ ਦਾ ਇੱਕ ਮੰਦਰ ਹੈ। ਪਰਮਾਤਮਾ ਦਾ ਵਾਸਾ ਜਿਹੜਾ ਹੈਗਾ ਉਹ ਦਿਲ ਦੇ ਅੰਦਰ ਹੁੰਦਾ, ਹਿਰਦੇ ਦੇ ਅੰਦਰ ਹੁੰਦਾ। ਸੋ ਵਿਅਕਤੀ ਨੂੰ ਕਿਸੇ ਦਾ ਵੀ ਦਿਲ ਜਿਹੜਾ ਹੈਗਾ ਉਹ ਤੋੜਨਾ ਨਹੀਂ ਚਾਹੀਦਾ। ਦਿਲ ਦੇ ਅੰਦਰ ਬਹੁਤ ਸਾਰੇ ਵਲਵਲੇ, ਚਾਅ ਨਵੇਂ ਜਿਹੜੇ ਨੇ ਉਹ ਭਰਨ ਦਾ ਚਾਅ ਹੁੰਦਾ। ਵਲਵਲੇ ਨਵੇਂ ਉੱਠਦੇ ਨੇ, ਫੁੱਲਾਂ ਦੇ ਵਾਂਗ ਉਹ ਵਲਵਲੇ ਆਪਣੀ ਮਹਿਕ ਨੂੰ ਆਪਣੇ ਖੇੜੇ ਦਾ ਆਲੇ ਦੁਆਲੇ ਪ੍ਰਸਾਰ ਕਰਨ ਦੀ ਇੱਛਾ ਜਿਹੜੀ ਹੈ ਉਹ ਰੱਖਦੇ ਨੇ। ਤੇ ਆਓ ਅਸੀਂ ਉਸ ਕਵਿਤਾ ਨੂੰ ਪੜ੍ਹ ਰਹੇ ਹਾਂ। ਹਾਏ ਨਾ ਤੋੜੀਂ ਵੇ ਦਿਲ ਮੇਰਾ। ਕਵੀ ਕੀ ਕਹਿੰਦਾ? ਪਾਕ ਪ੍ਰੀਤਾਂ ਦਾ ਇਹ ਮੰਦਰ, ਪੀੜਾਂ ਪੁੜਨ ਕਲੇਜੇ ਅੰਦਰ। ਇੱਥੇ ਮੋਹਨ ਕਰੇ ਬਸੇਰਾ, ਹਾਏ ਨਾ ਤੋੜੀਂ ਵੇ ਦਿਲ ਮੇਰਾ। ਸੋ ਪਾਕ ਪਵਿੱਤਰ ਪ੍ਰੀਤਾਂ ਦਾ ਇਹ ਮੰਦਰ, ਇਹ ਮੰਦਰ ਜਿਹੜਾ ਦਿਲ ਹੈ ਉਹ ਕੀ ਹੈ? ਪਾਕ ਪਵਿੱਤਰ ਪ੍ਰੀਤਾਂ ਦਾ ਮੰਦਰ ਹੈ ਦਿਲ। ਪੀੜਾਂ ਪੁੜਨ ਕਲੇਜੇ ਅੰਦਰ। ਪੀੜਾਂ ਜਿਹੜੀਆਂ ਨੇ, ਦਰਦ, ਪੁੜਨ, ਚੁਭਣ, ਕਲੇਜੇ ਭਾਵ ਦਿਲ ਦੇ ਅੰਦਰ। ਕਿ ਕਿਸੇ ਦੇ ਦੁੱਖ ਨੂੰ ਦੇਖ ਕੇ ਮਨੁੱਖ ਦੇ ਦਿਲ ਦੇ ਅੰਦਰ ਪੀੜ ਜਿਹੜੀ ਹੈ ਉਹ ਪੈਦਾ ਹੋ ਰਹੀ ਹੈ, ਮਹਿਸੂਸ ਕਰ ਰਿਹਾ। ਇੱਥੇ ਮੋਹਨ ਕਰੇ ਬਸੇਰਾ, ਹਾਏ ਨਾ ਤੋੜੀਂ ਵੇ ਦਿਲ ਮੇਰਾ। ਕਿ ਇੱਥੇ ਮੋਹਨ ਭਾਵ ਪਰਮਾਤਮਾ, ਇੱਥੇ ਮੋਹਨ ਭਾਵ ਪਰਮਾਤਮਾ ਦਾ ਵਾਸਾ ਹੈ, ਪਰਮਾਤਮਾ ਆਪ ਵਸਦੇ ਨੇ। ਸੋ ਮਨੁੱਖ ਨੂੰ ਕਿਸੇ ਵੀ ਮਨੁੱਖ ਦਾ ਦਿਲ ਜਿਹੜਾ ਹੈ ਉਹ ਨਹੀਂ ਤੋੜਨਾ ਚਾਹੀਦਾ।
ਅਗਲੇ ਪੈਰੇ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਕਹਿ ਰਹੇ ਨੇ, ਬੰਦ ਕਲੀ ਕੋਮਲ ਵਡਮੁੱਲੀ, ਮੂੰਹ ਮੀਟੀ ਹਾਲੇ ਨਹੀਂ ਖੁੱਲ੍ਹੀ। ਸੋ ਇਹਦੇ ਵਿੱਚ ਉਹ ਕਹਿੰਦੇ ਨੇ ਕਿ ਦਿਲ ਜਿਹੜਾ ਹੈ ਉਹ ਅਜੇ ਬਹੁਤ ਕੋਮਲ ਹੈ, ਉਹ ਅਜੇ ਬੰਦ ਕਲੀ ਦੇ ਸਮਾਨ ਹੈ। ਮੂੰਹ ਮੀਟੀ ਹਾਲੇ ਨਹੀਂ ਖੁੱਲ੍ਹੀ, ਮੂੰਹ ਜਿਹੜਾ ਹੈਗਾ ਉਹਦਾ ਅਜੇ ਬੰਦ ਹੈ, ਜਿਹੜਾ ਹਜੇ ਖੁੱਲ੍ਹਿਆ ਨਹੀਂ। ਕੋਈ ਲੁੱਟ ਨਾ ਖੜ੍ਹੇ ਫਲੇਰ, ਫਲੇਰ ਭਾਵ ਫੁੱਲ ਵਾਲਾ, ਫੁੱਲਾਂ ਨੂੰ ਤੋੜਨ ਵਾਲਾ ਜਾਂ ਫੁੱਲਾਂ ਨੂੰ ਵੇਚਣ ਵਾਲਾ। ਕੋਈ ਲੁੱਟ ਨਾ ਖੜ੍ਹੇ ਫਲੇਰ, ਹਾਏ ਨਾ ਤੋੜੀਂ ਦਿਲ ਮੇਰਾ। ਸੋ ਇਹਦੇ ਵਿੱਚ ਉਹਨੂੰ ਡਰ ਹੈ ਕਿ ਕੋਈ ਫਲੇਰਾ, ਭਾਵ ਫੁੱਲਾਂ ਨੂੰ ਵੇਚਣ ਵਾਲਾ, ਤੋੜ ਕੇ ਨਾ ਲੈ ਜਾਵੇ। ਸੋ ਤਰਲਾ ਕਰ ਰਿਹਾ ਕਿ ਦਿਲ ਨੂੰ ਤੋੜਿਆ ਨਾ ਜਾਵੇ। ਅਗਲਾ ਪੈਰਾ, ਪੰਛੀ ਨੇ ਨਹੀਂ ਭਰੀ ਉਡਾਰੀ, ਤੱਕਣੀ ਚਾਹੇ ਦੁਨੀਆ ਸਾਰੀ, ਘਰ ਘਰ ਪਾ ਕੇ ਫੇਰਾ, ਹਾਏ ਨਾ ਤੋੜੀਂ ਦਿਲ ਮੇਰਾ। ਹੁਣ ਇਸ ਪੈਰੇ ਦੇ ਵਿੱਚ ਕਿ ਦੱਸਿਆ ਗਿਆ ਕਿ ਦਿਲ ਜਿਹੜਾ ਹੈ ਉਹ ਇੱਕ ਪੰਛੀ ਦੇ ਵਾਂਗ ਹੈ। ਪੰਛੀ ਨੇ ਨਹੀਂ ਭਰੀ ਉਡਾਰੀ, ਦਿਲ ਨੂੰ ਪੰਛੀ ਦੇ ਨਾਲ ਦੇ ਵਰਗੀ ਹਾਲਤ ਦੱਸਦਿਆ ਹੋਇਆ ਕਵੀ ਕਹਿੰਦਾ ਹੈ ਕਿ ਦਿਲ ਦੀ ਹਾਲਤ ਉਸ ਪੰਛੀ ਦੇ ਵਾਂਗ ਹੈ ਜਿਹਨੇ ਹਜੇ ਉਡਾਰੀ ਜਿਹੜੀ ਹੈ ਉਹ ਨਹੀਂ ਭਰੀ। ਤੱਕਣੀ ਚਾਹੇ ਦੁਨੀਆ ਸਾਰੀ, ਤੱਕਣੀ ਭਾਵ ਦੇਖਣੀ, ਤੇ ਉਹ ਪੰਛੀ ਜਿਹੜਾ ਹੈ ਉਹ ਸਾਰੀ ਦੁਨੀਆ ਨੂੰ ਦੇਖਣਾ ਚਾਹੁੰਦਾ। ਘਰ ਘਰ ਪਾ ਕੇ ਫੇਰਾ, ਘਰ ਘਰ ਦੇ ਵਿੱਚ ਫੇਰਾ ਪਾ ਕੇ ਭਾਵ ਜਾ ਕੇ ਉਹ ਦੇਖਣਾ ਚਾਹੁੰਦਾ, ਹਾਏ ਨਾ ਤੋੜੀਂ ਦਿਲ ਮੇਰਾ। ਸੋ ਇਸ ਕਰਕੇ ਉਹਨੂੰ ਤੋੜਿਆ ਨਾ ਜਾਵੇ। ਅਗਲੇ ਪੈਰੇ 'ਚ ਕਿਹਾ, ਇਸ ਵਿੱਚ ਵਸਣ ਕਿਸੇ ਦੀਆਂ ਯਾਦਾਂ, ਲੱਭਦਾ ਫਿਰਦਾ ਇਹ ਗੁਪਤ ਮੁਰਾਦਾਂ, ਅਜੇ ਮਿਟਿਆ ਨਹੀਂ ਹਨੇਰਾ, ਹਾਏ ਨਾ ਤੋੜੀਂ ਦਿਲ ਮੇਰਾ। ਸੋ ਇਸ ਪੈਰੇ ਦੇ ਵਿੱਚ ਕਵੀ ਕਹਿੰਦਾ ਕਿ ਇਸ ਨੂੰ ਕੋਈ ਤੋੜੇ ਨਾ, ਕਿਉਂ? ਇਸ ਵਿੱਚ ਵਸਣ ਭਾਵ ਵਸਦੀਆਂ ਨੇ ਕਿਸੇ ਦੀਆਂ ਯਾਦਾਂ, ਲੱਭਦਾ ਫਿਰਦਾ ਇਹ ਗੁਪਤ ਮੁਰਾਦਾਂ, ਗੁਪਤ ਭਾਵ ਲੁਕੀਆਂ ਹੋਈਆਂ, ਮੁਰਾਦਾਂ ਭਾਵ ਇੱਛਾਵਾਂ। ਸੋ ਉਹਦੇ ਵਿੱਚ ਕੋਈ ਲੁਕੀਆਂ ਹੋਈਆਂ ਮੁਰਾਦਾਂ ਨੂੰ, ਇੱਛਾਵਾਂ ਨੂੰ ਜਿਹੜਾ ਹੈ ਉਹ ਲੱਭਦਾ ਫਿਰਦਾ। ਅਜੇ ਮਿਟਿਆ ਨਹੀਂ ਹਨੇਰਾ, ਹਨੇਰਾ ਜਿਹੜਾ ਹੈਗਾ ਉਹ ਅਜੇ ਨਹੀਂ ਮਿਟਿਆ। ਹਾਏ ਨਾ ਤੋੜੀਂ ਦਿਲ ਮੇਰਾ, ਕਿ ਦਿਲ ਜਿਹੜਾ ਹੈਗਾ ਉਹਨੂੰ ਤੋੜਨਾ ਨਹੀਂ ਚਾਹੀਦਾ। ਅਗਲੇ ਪੈਰੇ 'ਚ ਗੱਲ ਕਰਦਾ ਹੋਇਆ ਕਵੀ ਕਹਿੰਦਾ, ਪਿਆਰ ਮੇਰਾ ਨਾ ਖੋਹੀਂ ਹਾਲੇ, ਡਾਲੀ ਰਹੇ ਨਾ ਫੁੱਲੋਂ ਖਾਲੀ, ਉੱਜੜ ਨਾ ਜਾਏ ਖੇੜਾ, ਹਾਏ ਨਾ ਤੋੜੀਂ ਵੇ ਦਿਲ ਮੇਰਾ। ਸੋ ਇਹਦੇ ਵਿੱਚ ਕਵੀ ਜਿਹੜੀ ਆ ਉਹ ਫੁੱਲ ਦੇ ਵਾਂਗ ਜਿਹੜਾ ਡਾਲੀ ਨਾਲੋਂ ਤੋੜਿਆ ਜਾ ਰਿਹਾ, ਉਹਦੇ ਵਾਂਗ ਜਿਹੜੀ ਉਹਦੇ ਵਰਗੀ ਹਾਲਾਤ ਦੱਸਦਾ ਹੋਇਆ ਕਹਿੰਦਾ, ਪਿਆਰ ਮੇਰਾ ਨਾ ਖੋਹੀਂ ਹਾਲੇ, ਪਿਆਰ ਨਾ ਮੇਰਾ ਖੋਹੀਂ, ਡਾਲੀ ਰਹੇ ਨਾ ਫੁੱਲੋਂ ਖਾਲੀ। ਦਿਲ ਰੂਪੀ ਫੁੱਲ ਦੀ ਗੱਲ ਕਰਦਾ ਹੋਇਆ ਕਹਿੰਦਾ ਕਿ ਉਹਦੀ ਡਾਲੀ ਨਾਲੋਂ ਪਿਆਰ ਨੂੰ ਖੋਹੇ ਨਾ, ਕਿਤੇ ਉਸ ਦੇ ਅਜਿਹਾ ਕਰਨ ਨਾਲ ਡਾਲੀ ਜਿਹੜੀ ਹੈ ਉਹ ਫੁੱਲਾਂ ਦੇ ਨਾਲੋਂ ਤੋਂ ਖਾਲੀ ਨਾ ਹੋ ਜਾਵੇ। ਉੱਜੜ ਨਾ ਜਾਏ ਖੇੜਾ, ਖੇੜਾ ਜਿਹੜਾ ਹੈਗਾ ਉਹ ਉੱਜੜ ਨਾ ਜਾਵੇ। ਹਾਏ ਨਾ ਤੋੜੀਂ ਵੇ ਦਿਲ ਮੇਰਾ, ਕਿ ਦਿਲ ਜਿਹੜਾ ਹੈਗਾ ਉਹ ਉਹਨੂੰ ਨਾ ਤੋੜੇ।